ਸ਼੍ਰੀ ਹਜ਼ੂਰ ਸਾਹਿਬ ਦੇ ਦਰਸ਼ਨਾਂ ਦੇ ਲਈ ਪੰਜਾਬ ਸਰਕਾਰ ਵੱਲੋਂ ਸ਼ੁਰੂ ਕੀਤੀ ਗਈ ਸਪੈਸ਼ਲ ਟ੍ਰੇਨ ਮੰਗਲਵਾਰ ਤੜਕੇ ਗੁਰਦਾਸਪੁਰ ਰੇਲਵੇ ਸਟੇਸ਼ਨ ਤੋਂ ਵਿਧਾਇਕ ਗੁਰਬਚਨ ਸਿੰਘ ਬੱਬੇਵਾਲੀ ਨੇ ਹਰੀ ਝੰਡੀ ਦੇ ਕੇ ਰਵਾਨਾ ਕੀਤਾ। ਵਿਧਾਇਕ ਗੁਰਬਚਨ ਸਿੰਘ ਬੱਬੇਵਾਲੀ ਨੇ ਦੱਸਿਆ ਕਿ ਹਜ਼ਾਰਾਂ ਦੀ ਤਾਦਾਦ 'ਚ ਸ਼ਰਧਾਲੂਆਂ ਦਾ ਜੱਥਾ ਇਸ ਯਾਤਰਾ 'ਚ ਜਾ ਰਿਹਾ ਹੈ, ਜੋ ਸ਼੍ਰੀ ਹਜ਼ੂਰ ਸਾਹਿਬ ਦੇ ਦਰਸ਼ਨ ਕਰ ਇੱਕੀ ਅਗਸਤ ਨੂੰ ਵਾਪਸ ਪਰਤੇਗਾ।
ਤੇ ਮੁੱਖ ਮੰਤਰੀ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਨੇ ਜੋ ਇਹ ਸੰਗਤ ਦਰਸ਼ਨ ਦਾ ਪ੍ਰੋਗਰਾਮ ਸ਼ੁਰੂ ਕੀਤਾ ਤੀਰਥ ਯਾਤਰਾ ਦਾ, ਤੇ ਬਹੁਤ ਸ਼ਲਾਘਾਯੋਗ ਔਰ ਲੋਕਾਂ ਕੋਲੋਂ ਲੋਕਾਂ ਵੱਲੋਂ ਬਹੁਤ ਭਰਵਾਂ ਹੰਗਾਰਾ ਜਿਹੜਾ ਇਹ ਮਿਲ ਰਿਹਾ।
ਉਹ ਕਾਕਾ ਇੱਧਰ ਨੂੰ ਆ, ਪਿੱਛੇ ਨੂੰ।
ਇਸ ਗੱਲ ਦਾ ਮੈਂ ਧੰਨਵਾਦ ਕਰਨਾ ਬਾਦਲ ਸਾਹਿਬ ਦਾ। ਤੇ ਇਹ ਦੋ ਦਿਨ ਆਉਣ ਲੱਗਣਗੇ, ਦੋ ਜਾਣ, ਇੱਕ ਦਿਨ ਲਈ ਉੱਥੇ ਰਹਿਣਗੇ ਤੇ ਵਾਪਸ ਇਹਨਾਂ ਨੇ ਉੱਨੀ ਤਰੀਕ ਨੂੰ ਆ ਜਾਣਾ ਤੇ ਇੱਕੀ ਨੂੰ ਇੱਥੇ ਜਿਹੜੇ ਪ- ਅਹ ਪਹੁੰਚਣਗੇ।
ਨਹੀਂ ਨੂੰ ਚੱਲਣਗੇ।
ਉਧਰ ਸ਼ਰਧਾਲੂ ਇਸ ਯਾਤਰਾ ਨੂੰ ਲੈ ਕੇ ਕਾਫੀ ਉਤਸ਼ਾਹਤ ਨਜ਼ਰ ਆਏ।
ਸਰਕਾਰ ਦੀ ਬੜੀ ਧੰਨਵਾਦੀ ਹਾਂ ਕਿ ਉਹ ਸਾਨੂੰ ਹਜ਼ੂਰ ਸਾਹਿਬ ਦੇ ਦਰਸ਼ਨ ਕਰਾਉਣ ਲੈ ਕੇ ਜਾ ਰਹੇ ਨੇ। ਮੈਂ ਪਹਿਲੀ ਵਾਰੀ ਜਾ ਰਹੀ, ਮੇਰੀ ਬੜੀ ਦਿਲੀ ਇੱਛਾ ਸੀ ਕਿ ਮੈਂ ਜਾਣਾ ਚਾਹੁੰਦੀ ਸੀ। ਮੈਂ ਉਹਨਾਂ ਦਾ ਸੱਚੇ ਦਿਲੋਂ ਧੰਨਵਾਦ ਕਰਨਾ ਚਾਹੁੰਦੀ ਹਾਂ, ਬਾਦਲ ਸਾਹਿਬ ਜੀ ਦਾ।
ਧੰਨਵਾਦ ਕਰਨਾ ਚਾਹਾਂਗੇ। ਸਰਕਾਰ ਨੇ ਬਹੁਤ ਵਧੀਆ ਤਰੀਕਾ ਕੀਤਾ ਜਿਹੜਾ ਕਿ ਯਾਤਰੀਆਂ ਨੂੰ ਦਰਸ਼ਨ ਕਰਾਉਣ ਵਾਸਤੇ ਟ੍ਰੇਨ ਚਾਲੂ ਕੀਤੀ।
ਦੱਸਣਯੋਗ ਹੈ ਕਿ ਮੁੱਖ ਮੰਤਰੀ ਤੀਰਥ ਯਾਤਰਾ ਤਹਿਤ ਸੂਬੇ ਦੇ ਵੱਖ-ਵੱਖ ਜ਼ਿਲ੍ਹਿਆਂ ਤੋਂ ਸ਼੍ਰੀ ਹਜ਼ੂਰ ਸਾਹਿਬ ਦੇ ਲਈ ਇੱਕ ਸਪੈਸ਼ਲ ਟ੍ਰੇਨ ਪੰਜਾਬ ਸਰਕਾਰ ਵੱਲੋਂ ਸ਼ੁਰੂ ਕੀਤੀ ਗਈ ਹੈ ਤੇ ਇਸ ਟ੍ਰੇਨ 'ਚ ਸਫ਼ਰ ਕਰਨ ਵਾਲੇ ਸ਼ਰਧਾਲੂਆਂ ਦਾ ਸਾਰਾ ਖਰਚਾ ਸਰਕਾਰ ਦਾ ਹੋਵੇਗਾ। ਗੁਰਦਾਸਪੁਰ ਤੋਂ ਗੁਰਪ੍ਰੀਤ ਚਾਵਲਾ, Jagbani ਟੀਵੀ।
ਜੇਕਰ ਤੁਹਾਡੇ ਆਲੇ ਦੁਆਲੇ ਹੈ ਕੋਈ ਖਬਰ ਤੇ Jagbani ਨਾਲ ਕਰਨਾ ਚਾਹੁੰਦੇ ਹੋ ਸਾਂਝੀ, ਤਾਂ ਈਮੇਲ ਕਰੋ selfie reporter at Jagbani dot com ਤੇ।